ਟੈਕਨੀਕਲ ਸੀ ਸਵਿਰਦਾ ਥੋੜੀ ਪ੍ਰੋਬਲਮ ਆ ਰਹੀ ਸੀ ਬਟ ਉਹਨੂੰ ਰਿਸੋਲਵ ਕਰਵਾ ਦਿੱਤਾ ਗਿਆ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ ਉਹ ਵਿਦਨ ਹਾਫ ਅਨ ਆਰ ਕਲੀਅਰ ਹੋ ਜਾਣਗੇ ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ ਉਹ ਰਿਸੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਈ ਜਾ ਰਹੇ ਨੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਆ ਕਿ ਮੇਰਾ ਆਫਿਸ ਮੈਂ ਆਫੀਸ਼ੀਅਲ ਆਵਰਸ ਦੇ ਵਿੱਚ ਵੀ वैसे भी किसी को कोई दिक्कत आ रही है तो मैं अवेलेबल हां जी कोई ऐसी प्रॉब्लम फेस करदा है तो मेनू डायरेक्टली दस सकदा है ओते तुरंत एक्शन भी लिया जाएगा बट ये कि जनता नु कोई परेशानी नहीं आन दीती जाए लोकां दे कहन मुताबिक ये है जी ਜਦੋਂ ਪਥਰੇ ਜਾਂਦੇ ਆ ਸਾਨੂੰ ਕਾਰਗਰਾਂ ਵਿੱਚ ਉਜਾਗਦੀਆਂ ਆ ਵੀ ਆਹ ਕਾਰਨ ਨਿਕਲੇ ਰਹਾ ਹੈ ਕਿ ਇਹ ਜਟਰੂ ਨੇ ਉਹ ਕੰਮ ਚਟੋਇਆ ਨਹੀਂ ਐਸਾ ਕੋਈ ਕੇਸ ਜੇ ਤੁਹਾਡੇ ਧਿਆਨ ਚ ਆਤਾ ਮੈਨੂੰ ਦੱਸੋ बिकॉज़ ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਕੀਤਾ ਜਾਏਗਾ ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ अनऑथराइज ਬੰਦੇ ਨੂੰ ਐਕਸੈਸ ਜਿਹੜਾ ਜਾਂ ਐਂਟਰੀ ਨਹੀਂ ਅਲਾਉ ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ ਤੁਸੀਂ ਮੈਨੂੰ ਅਪਰਾਇਜ਼ ਕਰਾ ਦਿਓ ਜੇ ਉਹਦੇ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਉਹ ਹੋ ਜਾਊਗਾ ਉਹ ਹੀ ਉਹਦੀ ਕਾਪੀ ਕਰ ਜਿਹੜੀ ਹਾਂ ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ ਉਹ ਵੀ ਮੁਖ ਦਫਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ ਔਰ ਕਿਉਂਕਿ ਦਿਨੋ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵਧ ਰਹੀਆਂ ਨੇ ਅਸੀਂ ਉਹਨੂੰ ਸਟਰੀਨ ਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ ਉਹਨਾਂ ਦੀਆਂ ਪਬਲਿਕ ਫੈਸਿਲਿਟੀਆਂ ਪਬਲਿਕ ਅਮੈਨਿਟੀਆਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਕੋਤੋਂ ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕੀ ਟੈਕਨੀਕਲ ਇਸ਼ੂ ਸੀ दैट ਹੈਸ ਬੀਨ ਰਿਜ਼ੋਲਵਡ ਉਹ ਠੀਕ ਹੋ ਚੁੱਕਾ ਹੈ ਜੀ ਹਮਾਰਾ ਜੀ ਮੈਂ ਫੋਟੋ ਕਰਾਉਣ ਵਾਲਾ ਟਰਾਈ ਜਨਾਇਆ ਤਾਂ ਉਹ ਜੇ ਫੋਟੋ ਵਾਲਾ ਸਿਸਟਮ ਬੰਦ ਵਾ ਉਹ ਕਿਤੇ ਠਹਿਰ ਕੇ ਹੋ ਜਾ ਪਤਾ ਨਹੀਂ ਕਿਦੋਂ ਖੁੱਲਦਾ ਨਹੀਂ ਤਾਂ ਪਤਾ ਨਹੀਂ ਕਿਦੋਂ ਖੁੱਲਦਾ ਸੇਵਾ ਬੰਦ ਪਿਆ ਮੈਂ ਜੁੰਦਾ ਉਹ ਜ਼ਰ ਬੱਜਾ ਫੋਟੋ ਨਹੀਂ ਹੋਦੀ ਫੋਟੋ ਨਹੀਂ ਟੈਂਟਾ ਕੋ ਕਰਦਾ ਫਾਈਵ ਨਹੀਂ ਹੁੰਦੀ ਅਰੇ ਫਾਈਵ ਕੀ ਕਰਨਾ ਸੀ ਆਪਣਾ ਮੈਲ ਸਲਸ ਬਣਾਉਣਾ ਹੈ ਕਿੰਨੇ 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 ਸਿਸਟਮ ਉਹ ਸੈੱਡ ਬੰਦ ਹੋਈ ਹੈ ਬੋਲ ਦਿਓ ਗੱਡੀ ਫੋਟੋ ਹੋਏਗੀ ਇਹ ਨਜ਼ਰੋਂ ਵਿੱਚ ਆਈ ਉਹਨੂੰ ਕਿੱਦਾਂ ਹੋ ਗਿਆ ਮੈਂ ਬੰਦ ਕਰਿਆ ਤੇ ਬਾਰਾ ਸਾਡੇ ਬਾਰਾ ਸ਼ੇਰ ਦਾ ਹੋ ਜਾਵਾਂ ਆ ਇਹ ਜਿਹਾ ਇਦਾਂ ਹੀ ਹੈ ਅਸੀਂ ਬੰਦ ਬਈ ਇਹ ਕਿਹਦੇ ਬਾਅਦ ਉਹ ਛੁੱਲੇ ਦੀ ਭੇਪਾ ਡੋੜੀ ਆ ਆ ਛਿੰਗੀ ਨੂੰ ਆ ਰਹਾ ਜੀ ਕੀ ਦਿੱਕਤ ਆਂਡੀ ਤੇ ਮੈਂ ਬੇਟੇ ਦਾ ਲਾਇਸੈਂਸ ਦੀ ਟ੍ਰਾਇਲ ਤੋਂ ਆਣ ਆਇਆ ਸੀ ਜੀ 9 ਤੋਂ 11 ਵਜੇ ਦਾ ਟਾਈਮ ਹੈ ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚੱਲੂ ਆਏ ਹੁਣ ਜਸਟ ਅ ਮੋਮੈਂਟ ਲਈ ਚੱਲੂ ਆਏ ਨੇ ਜੀ ਬਹਾਨੇ ਲਾਈਟ ਹੈ ਨਹੀਂ ਇਹ ਹੈ ਨਹੀਂ ਉਹ ਹੈ ਨਹੀਂ ਹੋ ਜਿਹੜਾ ਕਰਾ ਵੀ ਤਾ ਜਾ ਰਿਹਾ ਬਹੁਤ ਜ਼ਿਆਦਾ ਜਿਹੜਾ ਟਰਾਈ ਲੈ ਰਿਹਾ ਕੋਣਾ ਬੰਦਾ ਸਰਦ ਜੀ ਉਹਦਾ ਡਿਪਾਰਟਮੈਂਟ ਪੈ ਕੋਈ ਬੰਦਾ ਹੋਊਗਾ ਜੀ ਕੈਮਰੀ ਕਿਨੇ ਚਿਰ ਬੰਦ ਰਹੀ ਤੇ ਹੁਣ ਕਿਉਂ ਬੰਦ ਬਾਈ ਇੰਨੇ ਵੇਲੇ ਜਿਹੜੀ ਕੋਸ਼ਿਸ਼ ਅੱਛਾ ਜੀ ਕੋਈ ਜਵਾਬ ਨਹੀਂ ਆ ਜਿਹੜੀ ਪਾਣ ਬਣਾ ਪਹਿਲਾਂ ਤਾਂ ਕੈਂਸਲ ਹੋ ਗਈ ਬਿਲਕੁਲ ਹੋਣਗੀਆਂ ਜੀ ਕਿਉਂ ਨਹੀਂ ਹੋਣਗੀਆਂ ਕੋਈ ਇਹਨਾਂ ਨੂੰ ਪੁੱਛਣ ਆ来 ਨਹੀਂ ਕਿੰਨੀ ਕੀ ਦਿੱਕਤ ਆਂਦੀ ਹੈ ਦਿੱਕਤ ਤੁਹਾਡੇ ਸਾਹਮਣੇ ਹੀ ਹੈ ਲਗਾਤਾਰ ਦਿੱਕਤ ਹੀ ਹੈ ਜੀ 9 ਤੋਂ 11 ਵਜੇ ਦਾ ਟਾਈਮ ਆਇਆ ਔਰ ਅਪਾਇੰਟਮੈਂਟ ਤੇ ਤਾਂ ਸਾਫ਼ ਲਿਖਿਆ ਹੈ 7:00 9:00 11:00 a.m. ਕਿਆ ਕਰ ਲੈਣਾ ਕਹਿਣਾ ਐਸਾ ਇਹਨੂੰ ਗ੍ਰਾਮ ਲਈ ਆਈ ਸੀ ਹਾਂ ਇੱਥੇ 2 ਘੰਟੇ ਹੋ ਗਏ ਮਾਰੇ ਹਾਂ ਕੀ ਕਹਿੰਦੇ ਨੇ ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕੱਲ੍ਹ ਜੀ ਠੀਕ ਨਹੀਂ ਐ ਸੈਂਕਲਾ ਕੇ ਦੌਰ ਸੈਂਕਲਾ ਕੇ ਦੌਰਾਂ ਦੇ ਉਰੂ ਦੇ ਖੜੇ ਸਾਰੇ ਇੱਥੇ ਹੂੰ ਕਹਿੰਦੇ ਕਿ ਸਰਵਰ ਡਾਊਨ ਹੈ ਚੱਟਾ ਨੂੰ ਵੀ ਹੂੰ ਨਾਲ ਕਰ ਗਿਆ ਹਾਂ ਹੁਣ 1 ਘੰਟੇ ਦੇਰ ਤੋਂ ਕਰਿਆ ਹਾਂ ਅੱਗੇ ਕੋਈ ਡਾਕਟਰ ਬੈਠਾ ਹੋ ਗਿਆ ਅਗਲੇ ਬਨੇ ਨਹੀਂ ਇਹ ਕੋਈ ਬੈਠੇ ਕਿ ਹਣੀਆਂ ਕੋਈ ਵੀ ਨਹੀਂ ਆ ਇੱਥੇ ਕੋਈ ਕੋਈ ਨਹੀਂ ਹਾਂ ਖਾਲੀ ਵੀ ਆ ਸਾਰਾ ਕੋਈ ਕੋਈ ਖਾਲੀ ਪਈ ਆ ਹਾਂ ਹੌਣ ਕੀ ਕਹਿੰਦੇ ਕਦੋਂ ਚੱਲਨੀ ਆ? ਭਾਜੀ ਕੀ ਕਹਿੰਦੇ? ਕੋਈ ਪਤਾ ਨਹੀਂ। ਉੱਪਰ ਅਧਿਕਾਰੀ ਵੇੜੇ ਦੀ ਗੱਲਬਾਤ ਕੀਤੀ ਕੇ ਨਾ। ਪਰ ਅਸੀਂ ਇੱਥੇ ਖੜੇ ਆ ਹੁਣ ਇੱਥੋਂ ਇੱਕ ਵਾਰੀ ਚੱਲ ਜਿਓ ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣਦੇ ਇੱਥੇ। ਹਾਂ। ਫੇਰ ਜਾ ਕੇ ਫਿਰ ਤੋਂ ਪਿੱਛੇ 20 ਬੰਦੇ ਦੇ ਪਿੱਛੇ ਜਾਣਾ ਪੈਣਾ। ਕਿੰਨਾ ਖਰਜ ਕਹਿੰਦੇ ਸਾਹਮਣੇ ਕਰਨਾ ਪੈਣਾ। ਕਿੰਨਾ ਖਰਜ ਹੋਣਾ ਪੈਣਾ? ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ ਦੇਖੋ ਕਿੰਨੇ ਘੀੜੇ ਨੇ। ਹਾਂ। ਬੈਠਣ ਨੂੰ ਵੀ ਜਗ੍ਹਾ ਨਹੀਂ ਜਿੰਦੇ। ਹਾਂ। ਸੀਟ 'ਤੇ ਕੋਈ ਨਹੀਂ ਬਿਠਾ। ਨਹੀਂ ਹੋਊਗਾ ਆਇਆ ਤਰ। ਵੀ ਆਇਆ।